ਜੇ ਸਾਡੀ ਦਿਲਰੋਜ਼ ਨੂੰ ਮਾਰਿਆ ਇਹਨੇ ਤਾਂ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਆ। ਮੈਂ ਤਾਂ ਪੂਰੇ ਵਰਲਡ ਨੂੰ ਕਹਿੰਦਾ ਭਾਈ ਕੋਈ ਵੀ ਭੁੱਲ ਕੇ ਗਲਤੀ ਨਾ ਕਰੋ, ਜੋ ਸਜ਼ਾ ਇਹਨੂੰ ਮਿਲੀ ਆ ਹਰ ਇੱਕ ਬੰਦੇ ਨੂੰ ਮਿਲੂਗੀ ਜੇ ਕੋਈ ਬੱਚੇ ਦਾ ਕੰਮ ਕਰੂਗਾ ਤਾਂ। ਇਹ ਦਿਲਰੋਜ਼ ਬੇਟੇ ਜਿੱਥੇ ਵੀ ਬੈਠੀ ਆ, ਉਹ ਉਹਨੂੰ ਇਹ ਆਉਣਾ ਪੂਰਾ ਵਰਲਡ ਮੇਰੇ ਨਾਲ ਖੜ ਕੇ ਮੈਨੂੰ ਇਨਸਾਫ ਦਿਵਾਤਾ। ਇਹ ਜੱਜ ਸਾਹਿਬ ਦੇ ਮੂਹਰੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਰੀ ਜ਼ਿੰਦਗੀ ਇਹਨਾਂ ਦਾ ਧੰਨਵਾਦ ਕਰਦਾ ਜੀ, ਸਾਰੀ ਜ਼ਿੰਦਗੀ, ਅੱਜ ਨਹੀਂ ਪੂਰੀ ਜ਼ਿੰਦਗੀ ਜਿੰਨੀ ਦੇਰ ਮੈਂ ਜਿਊਂਗਾ।
ਜੀ।
ਇਹ ਜੱਜ ਜਿਹੜੇ ਆ ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਢਾਈ ਸਾਲਾਂ ਦਿਲਰੋਜ਼ ਦੇ ਕਤਲ ਦਾ ਮਾਮਲਾ ਵਾ ਜਿਹੜਾ ਕਿ ਉਹ ਢਾਈ ਸਾਲਾਂ ਤੋਂ ਕੋਰਟ ਦੇ ਵਿੱਚ ਚੱਲ ਰਿਹਾ ਸੀ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਅ, ਅ, ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਜਿਹੜਾ ਕਿ ਫੈਸਲਾ ਹੋਇਆ। ਸਵੇਰ ਤੋਂ ਇੱਥੇ ਮਾਪੇ ਨੇ ਜਿਹੜੇ ਦਿਲਰੋਜ਼ ਦੇ ਪੁੱਜੇ ਹੋਏ ਸੀਗੇ ਤੇ ਅੱਜ ਅ, ਦਾਦਾ ਜੀ ਨੇ ਜਿਹੜੇ ਕਿ ਉਹ ਪੁੱਜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਸਰ, ਅੱਜ ਫੈਸਲਾ ਆ ਗਿਆ, ਕਾਫੀ ਲੰਮੇ ਸਮੇਂ ਤੋਂ ਉਡੀਕ ਸੀ, ਕਿਵੇਂ ਵੇਖਦੇ ਹੋ?
ਮੈਂ ਮਿਲਦਾ ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਤੁਸੀਂ ਮੇਰੇ ਬੱਚਿਆਂ ਦਾ, ਸਾਰਿਆਂ ਦਾ, ਭੈਣ ਭਰਾਵਾਂ ਦਾ ਮੈਨੂੰ ਪੂਰਾ ਸਹਿਯੋਗ ਸੀ।
ਜੀ
ਤੁਹਾਡੀ ਬਦੌਲਤ ਜਾਂ ਘੁੰਮਣ ਸਾਹਿਬ ਦੀ ਬਦੌਲਤ ਹੀ ਸਾਡਾ ਪਰਿਵਾਰ ਉੱਠਿਆ ਵਾ ਜੀ, ਨਹੀਂ ਤਾਂ ਉਮੀਦ ਨਹੀਂ ਸੀ ਅੱਜ ਕੋਈ ਪਰਿਵਾਰ ਸਾਡਾ ਉੱਠ ਖੜਦਾ ਸੀ।
ਜੀ ਜੀ, ਜਿਸ ਟਾਈਮ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ, ਉਸ ਟਾਈਮ ਕੀ ਮਾਹੌਲ ਹੁੰਦਾ ਹੈ ਅੰਦਰ? ਉਸ ਟਾਈਮ ਪਰਿਵਾਰ ਤੇ ਕੀ ਉਸ ਟਾਈਮ ਉਹ ਬੀਤਦੀ ਹੈ?
ਮੇਰੇ ਅੱਖਾਂ 'ਚੋਂ ਪਾਣੀ ਉਸ ਟਾਈਮ ਇੰਨਾ ਆਉਂਦਾ ਸੀ ਨਾ, ਜੇ ਸਾਡੀ ਦਿਲਰੋਜ਼ ਨੂੰ ਮਾਰਿਆ ਇਹਨੇ ਤਾਂ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਆ। ਮੈਂ ਤਾਂ ਪੂਰੇ ਵਰਲਡ ਨੂੰ ਕਹਿੰਦਾ ਭਾਈ ਕੋਈ ਵੀ ਭੁੱਲ ਕੇ ਗਲਤੀ ਨਾ ਕਰੋ, ਜੋ ਸਜ਼ਾ ਇਹਨੂੰ ਮਿਲੀ ਆ ਹਰ ਇੱਕ ਬੰਦੇ ਨੂੰ ਮਿਲੂਗੀ ਜੇ ਕੋਈ ਬੱਚੇ ਦਾ ਕੰਮ ਕਰੂਗਾ ਤਾਂ। ਇਹ
ਜੀ, ਤੇ ਹੁਣ ਅ, ਕਿਤੇ ਨਾ ਕਿਤੇ ਅ, ਅ, ਜ਼ਖਮਾਂ ਤੇ ਮੱਲਮ ਥੋੜਾ ਬਹੁਤਾ ਲੱਗਿਆ ਜਦੋਂ ਅ, ਸਜ਼ਾ ਸੁਣਾਈ ਗਈ ਹੈ?
ਨੇ ਬੇਟੇ ਬਹੁਤ ਬਹੁਤ ਜ਼ਿਆਦਾ ਜ਼ਖਮਾਂ ਤੇ ਮਤਲਬ ਲੱਗੀ ਹੈ। ਜਾਂ ਇਹ ਜੱਜ ਸਾਹਿਬ ਦੇ ਮੂਹਰੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਰੀ ਜ਼ਿੰਦਗੀ ਇਹਨਾਂ ਦਾ ਧੰਨਵਾਦ ਕਰਦਾ ਜੀ, ਸਾਰੀ ਜ਼ਿੰਦਗੀ, ਅੱਜ ਨਹੀਂ ਪੂਰੀ ਜ਼ਿੰਦਗੀ ਜਿੰਨੀ ਦੇਰ ਮੈਂ ਜਿਊਂਗਾ।
ਜੀ ਜੀ
ਇਹ ਜੱਜ ਸਾਹਿਬ ਦਾ ਤੇ ਘੁੰਮਣ ਸਾਹਿਬ ਦਾ ਤੇ ਬੀਡੀ ਗੁਪਤਾ ਜੀ ਦਾ, ਜਿਨ੍ਹਾਂ ਨੇ ਮੇਰਾ ਔਖੇ ਟਾਈਮ ਤੇ ਮੇਰਾ ਸਾਥ ਦਿੱਤਾ ਇਹਨਾਂ ਨੇ ਜੀ।
ਜੀ ਜੀ, ਕਿੰਨੇ ਸਮੇਂ ਤੋਂ ਲੜਾਈ ਹੈ ਜਿਹੜੀ ਕਿ ਚੱਲ ਰਹੀ ਸੀਗੀ ਤੇ ਹੁਣ ਕੁਝ ਰਾਹਤ ਮਿਲੀ ਹੋਏਗੀ ਪਰਿਵਾਰ ਨੂੰ, ਦਿਲਰੋਜ਼ ਦੀ ਮਦਰ ਨੂੰ?
ਹੁਣ ਬੇਟੇ ਸਾਰੀ ਰਾਹਤ ਮਿਲ ਗਈ। ਅੱਜ ਜਿੰਨੀ ਮੈਂ ਸੰਘਰਸ਼ ਕੀਤਾ ਅੱਜ ਮੈਂ ਸਾਰਾ ਹੀ ਭੁੱਲ ਗਿਆ ਬੇਟੇ।
ਜੀ।
ਅੱਜ ਮੈਨੂੰ ਕੋਈ ਸੰਘਰਸ਼ ਲੱਗਿਆ ਹੀ ਨਹੀਂ ਅੱਜ, ਕਿਉਂਕਿ ਇਨਸਾਫ ਮਿਲ ਗਿਆ ਮੈਨੂੰ ਅੱਜ ਜੀ।
ਜੀ, ਕੁਝ ਅ, ਸ਼ਬਦ ਜੋ ਦਿਲਰੋਜ਼ ਦੇ ਲਈ ਕਹਿਣਾ ਚਾਹੁੰਦੇ ਹੋ?
ਦਿਲਰੋਜ਼ ਬੇਟੇ ਜਿੱਥੇ ਵੀ ਬੈਠੀ ਆ, ਉਹ ਉਹਨੂੰ ਇਹ ਆਉਣਾ ਪੂਰਾ ਵਰਲਡ ਮੇਰੇ ਨਾਲ ਖੜ ਕੇ ਮੈਨੂੰ ਇਨਸਾਫ ਦਿਵਾਤਾ।
ਜੀ,
ਬਾਕੀ ਮੈਂ ਜੱਜ ਸਾਹਿਬ ਨੂੰ ਹੱਥ ਜੋੜ ਕੇ ਕਹਿੰਦਾ, ਪੂਰੇ ਪ੍ਰਸ਼ਾਸਨ ਨੂੰ, ਇਹ ਜੱਜ ਸਾਹਿਬ ਦੇ ਉੱਪਰ ਜਿਹੜੇ ਜੱਜ ਬੈਠੇ ਆ, ਇਹ ਜੱਜ ਜਿਹੜੇ ਆ ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ।
ਜੀ।
ਇਹ ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕੀਤਾ ਇਹਨਾਂ ਨੇ ਜੀ।
ਜੀ।
ਹਾਂਜੀ, ਕੋਈ ਨਹੀਂ ਰੱਖਿਆ, ਬਿਲਕੁਲ ਸਹੀ ਸਜ਼ਾ ਸੁਣਾਈ ਆ ਜੱਜ ਸਾਹਿਬ ਨੇ।
ਜੀ, ਸੋ ਅ, ਗੱਲਬਾਤ ਕੀਤੀ ਦਿਲਰੋਜ਼ ਦੇ ਦਾਦਾ ਜੀ ਦੇ ਨਾਲ, ਜਿਹੜੇ ਕਹਿ ਰਹੇ ਨੇ ਕਿ ਜ਼ਖਮਾਂ ਤੇ ਜ਼ਰੂਰ ਮੱਲਮ ਲੱਗਿਆ ਹੈ, ਕੁਝ ਰਾਹਤ ਮਿਲੀ ਹੈ। ਜੋ ਸੰਘਰਸ਼ ਅਸੀਂ ਇੰਨੇ ਲੰਮੇ ਸਮੇਂ ਸਮੇਂ ਤੋਂ ਕਰਦੇ ਆ ਰਹੇ ਸੀਗੇ, ਕਿਤੇ ਨਾ ਕਿਤੇ ਉਹ ਸੰਘਰਸ਼ ਹੈ ਜਿਹੜਾ ਕਿ ਹੁਣ ਮੈਂ ਭੁੱਲ ਰਿਹਾ ਵਾਂ, ਕਿਉਂਕਿ ਜੋ ਅਸੀਂ ਚਾਹੁੰਦੇ ਸੀ ਉਹ ਸਜ਼ਾ ਵਾ ਜਿਹੜੀ ਕਹਿੰਦੇ ਕਿ ਉਸ ਨੂੰ ਮਿਲ ਗਈ। Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਢਾਈ ਸਾਲਾਂ ਦਿਲਰੋਜ਼ ਦੇ ਕਤਲ ਦਾ ਮਾਮਲਾ ਵਾ ਜਿਹੜਾ ਕਿ ਉਹ ਢਾਈ ਸਾਲਾਂ ਤੋਂ ਕੋਰਟ ਦੇ ਵਿੱਚ ਚੱਲ ਰਿਹਾ ਸੀ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਅ, ਅ, ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਜਿਹੜਾ ਕਿ ਫੈਸਲਾ ਹੋਇਆ। ਸਵੇਰ ਤੋਂ ਇੱਥੇ ਮਾਪੇ ਨੇ ਜਿਹੜੇ ਦਿਲਰੋਜ਼ ਦੇ ਪੁੱਜੇ ਹੋਏ ਸੀਗੇ ਤੇ ਅੱਜ ਅ, ਦਾਦਾ ਜੀ ਨੇ ਜਿਹੜੇ ਕਿ ਉਹ ਪੁੱਜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਸਰ, ਅੱਜ ਫੈਸਲਾ ਆ ਗਿਆ, ਕਾਫੀ ਲੰਮੇ ਸਮੇਂ ਤੋਂ ਉਡੀਕ ਸੀ, ਕਿਵੇਂ ਵੇਖਦੇ ਹੋ?
ਮੈਂ ਮਿਲਦਾ ਹੈ। ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਤੁਸੀਂ ਮੇਰੇ ਬੱਚਿਆਂ ਦਾ, ਸਾਰਿਆਂ ਦਾ, ਭੈਣ ਭਰਾਵਾਂ ਦਾ ਮੈਨੂੰ ਪੂਰਾ ਸਹਿਯੋਗ ਸੀ ਜੀ।
ਜੀ
ਤੁਹਾਡੀ ਬਦੌਲਤ ਜਾਂ ਘੁੰਮਣ ਸਾਹਿਬ ਦੀ ਬਦੌਲਤ ਹੀ ਸਾਡਾ ਪਰਿਵਾਰ ਉੱਠਿਆ ਵਾ ਜੀ, ਨਹੀਂ ਤਾਂ ਉਮੀਦ ਨਹੀਂ ਸੀ ਅੱਜ ਕੋਈ ਪਰਿਵਾਰ ਸਾਡਾ ਉੱਠ ਖੜਦਾ ਸੀ।
ਜੀ ਜੀ, ਜਿਸ ਟਾਈਮ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ, ਉਸ ਟਾਈਮ ਕੀ ਮਾਹੌਲ ਹੁੰਦਾ ਹੈ ਅੰਦਰ? ਉਸ ਟਾਈਮ ਪਰਿਵਾਰ ਤੇ ਕੀ ਉਸ ਟਾਈਮ ਉਹ ਬੀਤਦੀ ਹੈ?
ਮੇਰੇ ਅੱਖਾਂ 'ਚੋਂ ਪਾਣੀ ਉਸ ਟਾਈਮ ਇੰਨਾ ਹੁੰਦਾ ਸੀ ਨਾ, ਜੇ ਸਾਡੀ ਦਿਲਰੋਜ਼ ਨੂੰ ਮਾਰਿਆ ਇਹਨੇ ਤਾਂ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਆ। ਮੈਂ ਤਾਂ ਪੂਰੇ ਵਰਲਡ ਨੂੰ ਕਹਿੰਦਾ ਭਾਈ ਕੋਈ ਵੀ ਭੁੱਲ ਕੇ ਗਲਤੀ ਨਾ ਕਰੋ, ਜੋ ਸਜ਼ਾ ਇਹਨੂੰ ਮਿਲੀ ਆ ਹਰ ਇੱਕ ਬੰਦੇ ਨੂੰ ਮਿਲੂਗੀ ਜੋ ਕੋਈ ਬੱਚੇ ਦਾ ਕੰਮ ਕਰੂਗਾ ਤਾਂ ਇਹ।
ਜੀ, ਤੇ ਹੁਣ ਅ, ਕਿਤੇ ਨਾ ਕਿਤੇ ਅ, ਅ, ਜ਼ਖਮਾਂ ਤੇ ਮੱਲਮ ਥੋੜਾ ਬਹੁਤਾ ਲੱਗਿਆ ਜਦੋਂ ਅ, ਸਜ਼ਾ ਸੁਣਾਈ ਗਈ ਹੈ?
ਨੇ ਬੇਟੇ ਬਹੁਤ ਬਹੁਤ ਜ਼ਿਆਦਾ ਜ਼ਖਮਾਂ ਤੇ ਮਤਲਬ ਲੱਗੀ ਹੈ। ਜਾਂ ਇਹ ਜੱਜ ਸਾਹਿਬ ਦੇ ਮੂਹਰੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਰੀ ਜ਼ਿੰਦਗੀ ਇਹਨਾਂ ਦਾ ਧੰਨਵਾਦ ਕਰਦਾ ਜੀ, ਸਾਰੀ ਜ਼ਿੰਦਗੀ, ਅੱਜ ਨਹੀਂ ਪੂਰੀ ਜ਼ਿੰਦਗੀ ਜਿੰਨੀ ਦੇਰ ਮੈਂ ਜਿਊਂਗਾ, ਇਹ ਜੱਜ ਸਾਹਿਬ ਦਾ ਤੇ ਘੁੰਮਣ ਸਾਹਿਬ ਦਾ ਤੇ ਬੀਡੀ ਗੁਪਤਾ ਜੀ ਦਾ, ਜਿਨ੍ਹਾਂ ਨੇ ਮੇਰਾ ਔਖੇ ਟਾਈਮ ਤੇ ਮੇਰਾ ਸਾਥ ਦਿੱਤਾ ਇਹਨਾਂ ਨੇ ਜੀ।
ਜੀ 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 ਜੀ, ਕਿੰਨੇ ਸਮੇਂ ਤੋਂ ਲੜਾਈ ਹੈ ਜਿਹੜੀ ਕਿ ਚੱਲ ਰਹੀ ਸੀਗੀ ਤੇ ਹੁਣ ਕੁਝ ਰਾਹਤ ਮਿਲੀ ਹੋਏਗੀ ਪਰਿਵਾਰ ਨੂੰ, ਦਿਲਰੋਜ਼ ਦੀ ਮਦਰ ਨੂੰ?
ਹੁਣ ਬੇਟੇ ਸਾਰੀ ਰਾਹਤ ਮਿਲ ਗਈ। ਅੱਜ ਜਿੰਨੀ ਮੈਂ ਸੰਘਰਸ਼ ਕੀਤਾ, ਅੱਜ ਮੈਂ ਸਾਰਾ ਹੀ ਭੁੱਲ ਗਿਆ ਬੇਟੇ।
ਜੀ।
ਅੱਜ ਮੈਨੂੰ ਕੋਈ ਸੰਘਰਸ਼ ਲੱਗਿਆ ਹੀ ਨਹੀਂ ਅੱਜ, ਕਿਉਂਕਿ ਇਨਸਾਫ ਮਿਲ ਗਿਆ ਮੈਨੂੰ ਅੱਜ ਜੀ।
ਜੀ, ਕੁਝ ਅ, ਸ਼ਬਦ ਜੋ ਦਿਲਰੋਜ਼ ਦੇ ਲਈ ਕਹਿਣਾ ਚਾਹੁੰਦੇ ਹੋ?
ਦਿਲਰੋਜ਼ ਬੇਟੇ ਜਿੱਥੇ ਵੀ ਬੈਠੀ ਆ, ਉਹ ਉਹਨੂੰ ਇਹ ਆਉਣਾ ਪੂਰਾ ਵਰਲਡ ਮੇਰੇ ਨਾਲ ਖੜ ਕੇ ਮੈਨੂੰ ਇਨਸਾਫ ਦਵਾਦਾ।
ਜੀ,
ਬਾਕੀ ਮੈਂ ਜੱਜ ਸਾਹਿਬ ਨੂੰ ਹੱਥ ਜੋੜ ਕੇ ਕਹਿੰਦਾ, ਪੂਰੇ ਪ੍ਰਸ਼ਾਸਨ ਨੂੰ, ਇਹ ਜੱਜ ਸਾਹਿਬ ਦੇ ਉੱਪਰ ਜਿਹੜੇ ਜੱਜ ਬੈਠੇ ਆ, ਇਹ ਜੱਜ ਜਿਹੜੇ ਆ ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ।
ਜੀ।
ਇਹ ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕੀਤਾ ਇਹਨਾਂ ਨੇ ਜੀ।
ਜੀ।
ਹਾਂਜੀ, ਕੋਈ ਨਹੀਂ ਰੱਖਿਆ, ਬਿਲਕੁਲ ਸਹੀ ਸਜ਼ਾ ਸੁਣਾਈ ਆ ਜੱਜ ਸਾਹਿਬ ਨੇ।
ਜੀ, ਸੋ ਅ, ਗੱਲਬਾਤ ਕੀਤੀ ਦਿਲਰੋਜ਼ ਦੇ ਦਾਦਾ ਜੀ ਦੇ ਨਾਲ, ਜਿਹੜੇ ਕਹਿ ਰਹੇ ਨੇ ਕਿ ਜ਼ਖਮਾਂ ਤੇ ਜ਼ਰੂਰ ਮੱਲਮ ਲੱਗਿਆ ਹੈ, ਕੁਝ ਰਾਹਤ ਮਿਲੀ ਹੈ। ਜੋ ਸੰਘਰਸ਼ ਅਸੀਂ ਇੰਨੇ ਲੰਮੇ ਸਮੇਂ ਸਮੇਂ ਤੋਂ ਕਰਦੇ ਆ ਰਹੇ ਸੀਗੇ, ਕਿਤੇ ਨਾ ਕਿਤੇ ਉਹ ਸੰਘਰਸ਼ ਹੈ ਜਿਹੜਾ ਕਿ ਹੁਣ ਮੈਂ ਭੁੱਲ ਰਿਹਾ ਵਾਂ, ਕਿਉਂਕਿ ਜੋ ਅਸੀਂ ਚਾਹੁੰਦੇ ਸੀ ਉਹ ਸਜ਼ਾ ਵਾ ਜਿਹੜੀ ਕਹਿੰਦੇ ਕਿ ਉਸ ਨੂੰ ਮਿਲ ਗਈ।